ਤਤ ਸ੍ਰੀ ਕਾਲ ਜੀ ਸਾਰਿਆਂ ਨੂੰ ਪੰਜਾਬੀ ਕਲਚਰ ਵਲੌਗ ਵਿੱਚ ਸਵਾਗਤ ਹੈ ਤੁਹਾਡਾ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਸਵਾਰਤੀ ਜਾਂਦੇ ਜੀ ਇਹ ਹੈਗਾ ਜੀ ਰਮਾਲ ਅੱਜ ਆਪਾਂ ਰਮਾਲ ਬਾਰੇ ਗੱਲਬਾਤ ਕਰਾਂਗੇ ਪ੍ਰੇਮ ਕਾਮ ਆਪਣੇ ਪ੍ਰੇਮੀ ਨੂੰ ਅਤੇ ਪ੍ਰੇਮੀ ਆਪਣੇ ਪ੍ਰੇਮ ਕਾਨ ਨੂੰ ਜਿੱਥੇ ਸ਼ੰਪਾਂ ਚੱਲੇ ਨਿਸ਼ਾਨੀਆਂ ਦਿੰਦੇ ਹਨ ਉਥੇ ਰਮਾਲ ਦੀ ਨਿਸ਼ਾਨੀ ਬੜੀ ਡਾਢੀ ਹੁੰਦੀ ਸੀ ਇੱਕ ਨਾਲ ਲਾ ਕੇ ਰੱਖੀ ਹੈ ਇਹ ਜਿਹੜਾ ਦਿੱਤਾ ਸੀ ਰਮਾਲ ਤੋਂ ਨਿਸ਼ਾਨੀ ਸੱਜਣਾ ਦੇ ਕਾਰਜਾਂ ਵਿੱਚ ਥਾੜੀ ਵਿੱਚ ਰਸ ਦਾ ਪਾਈ ਹੁੰਦੀ ਪਾਈ ਜਾਂਦੀ ਸੀ ਤਾਂ ਉਸ ਦੇ ਉੱਤੇ ਰਮਾਲ ਦਿੱਤਾ ਜਾਂਦਾ ਸੀ ਥਾੜੀ ਉੱਤੇ ਰਮਾਲ ਕੀਰੇ ਵਾਲੇ ਆਵੇ ਅੱਖੀਆਂ ਤੇ ਹੋਈਆਂ ਚਾਰ ਚੀਰੇ ਵਾਲੇ ਆਵੇ ਦੋ ਤੇਰੀਆਂ ਦੋ ਮੇਰੀਆਂ ਰਮਾਲ ਰਿਹਾ ਬਚਕਾਰ ਚੀਰੇ ਵਾਲੇ ਆਵੇ ਜਦ ਪ੍ਰਦੇਸ਼ ਗਏ ਸੱਜਣਾ ਦਾ ਖੱਤਾਂ ਆਉਂਦਾ ਸੀ ਆ ਉਸ ਨੂੰ ਰਮਾਲ ਵਿੱਚ ਬੰਨ ਕੇ ਬੌਟੀਆਂ ਨਾਲ ਹੀ ਸਵਾਰ ਲੈਂਦੀ ਆ ਸਨ ਆਇਆ ਖਤ ਸੱਜਣਾ ਦਾ ਅਸਾਦਾ ਬੰਨਿਆ ਰਮਾਲ ਨਹੀਂ ਸਹੀਓ ਲੋਕਾਂ ਦਾ ਆਪਣੇ ਕੰਤ ਸਲਾਏ ਅਸਾ ਰਮਾਲ ਉਸਰਾਇਆ ਨਾਲ ਨਹੀਂ ਸਹੀਓ ਮੇਲੇ ਜਾਣ ਬੜੀਆਂ ਨਖਰੇ ਰਲੋਂ ਰਮਾਲ ਦੇ ਪੱਜ ਕਿਸੇ ਗੱਬਰ ਨੂੰ ਹੁਕਮ ਚੜ ਕੇ ਉਸ ਦਾ ਜੇਰਾ ਵੇਖ ਲੈਂਦੀ ਆ ਸਨ ਮੇਰਾ ਡਿਗੇ ਰਮਾਲ ਫਰਾਈਂ ਬੇ ਰਾਹੇ ਰਾਹੇ ਜਾਂਦੇ ਚੋਬਰ ਚੋਬਰ ਵੀ ਕਿਹੜੇ ਘਟ ਹੁੰਦੇ ਸਨ ਉਹ ਮੋੜ ਦੀ ਡਾਕ ਇਮੇਤਾਰ ਦੇ ਤੇ ਤੁਹਾ ਡਿਗੀਆ ਰਮਾਲ ਫੜਾਵਾ ਕੀ ਆ ਤੂੰ ਜੇਲ੍ਹਦਾਰ ਨਹੀਂ ਰਮਾਲ ਪਹਿਰਾਵੇ ਦਾ ਹਿੱਸਾ ਹੈ ਜਾਂ ਗਹਿਣਾ ਹੈ ਇਸ ਬਾਰੇ ਫੈਸਲਾ ਕਰਨਾ ਔਖਾ ਹੈ ਇਹ ਕੱਪੜੇ ਦਾ ਹੋਣ ਕਰਕੇ ਪਹਿਰਾਵਾ ਹੈ ਪਰ ਗਹਿਣੇ ਵਾਂਗ ਵਿਚਰਦਾ ਹੈ ਸੁਵਾਨਾ ਸਾਦ ਵਾਲੀ ਕੁੜੀ ਦੀ ਨਿਸ਼ਾਨੀ ਹੱਥ 'ਚ ਰਮਾਲ ਰੱਖਦੀ ਉਹਦੇ ਗਲ 'ਚ ਸਪੋਲੀਆਂ ਦੀ ਗਾਨੀ ਹੱਥ 'ਚ ਰਮਾਲ ਰੱਖਦੀ ਰਮਾਲ ਆਮ ਕਰਕੇ ਮੂੰਹ ਦਾ ਮੁਰਕਾ ਪੁੰਝਣ ਅਤੇ ਤੋਤੇ ਹੱਥ ਸਾਫ ਕਰਨ ਲਈ ਵਰਤੇ ਜਾਂਦਾ ਸੀ ਪਹਿਲਾਂ ਇਸ ਕਾਰਜ ਪਹਿਲਾਂ ਇਸ ਕਾਰਜ ਪਰਨੇ ਪਹਿਲਾਂ ਇਹ ਕਾਰਜ ਪਰਨੇ ਕਰਦੇ ਸਨ ਪੰਜਾਬੀ ਜਦ ਕਿਸੇ ਵਿਆਹ ਸਾਦੀ ਜਾਂਦੇ ਤਾਂ ਤਿਆਰ ਹੋ ਕੇ ਮੋਢੇ ਉੱਤੇ ਪਰਨਾ ਰੱਖਦੇ ਇਹ ਪਰਨਾ ਮੁਰਕਾ ਪੁੰਝੋਂ ਦਾ ਵੀ ਕੰਮ ਆਉਦਾ ਹੈ ਤੇ ਰਾਤ ਨੂੰ ਜਦ ਪੱਗ ਲਾਉਣੀ ਹੁੰਦੀ ਤਾਂ ਪਰਨਾ ਸਿਰ ਉੱਤੇ ਬੰਨ ਲਿਆ ਜਾਂਦਾ ਮਾਲਵੇ ਵਿਚ ਰਿਤਾ ਦੋਸ ਸੀ ਉਥੇ ਪਰਨਾ ਪਹਿਰਾਵੇ ਦਾ ਇੱਕ ਅੰਗ ਹੀ ਸੀ ਇਸ ਨੂੰ ਮਲਬਾਈ ਕਦੇ ਮੂਕਾ ਕਦੇ ਸਮੋਸਾ ਤੇ ਕਦੇ ਕੁਝ ਹੋਰ ਕਹਿੰਦੇ ਸਨ ਬਾਅਦ ਵਿੱਚ ਜਦ ਪਹਿਰਾਵਾ ਚੁਸਤ ਫੁਰਤ ਹੋਇਆ ਜਦੋਂ ਅਧਰਾਂ ਦਾ ਪੈਂਟਾਂ ਨੇ ਲੈ ਲਈ ਅਤੇ ਲੰਮੇ ਲੰਮੇ ਕੁਰਤੇਆਂ ਦਾ ਰੰਗ ਬਨਗਿਆ ਸਲਟਾਂ ਨੇ ਲੈ ਲਈ ਤਾਂ ਪਰਨੇ ਕਿਧਰੇ ਗਾਇਬ ਹੋ ਗਏ ਪਰ ਇਸ ਦੀ ਥਾਂ ਇੱਕ ਨਿੱਕਾ ਜਿਹਾ ਰਮਾਰ ਆ ਗਿਆ ਰਮਾਲ ਸਕੀਨੀ ਦੀ ਅਤੇ ਸੱਭਿਆਕ ਹੋਣ ਦੀ ਨਿਸ਼ਾਨੀ ਹੈ ਅੰਗਰੇਜ਼ial ਕੋਟ ਪੈਂਟ ਪਾ ਕੇ ਤਿਆਰ ਹੁੰਦੇ ਤਾਂ ਉਹ ਰਮਾਲ ਨੂੰ ਤਕਾਉਣਾ ਬਣਾ ਕੇ ਕੋਟ ਦੀ ਜੇਬ ਵਿੱਚ ਟੱਗ ਲੈਂਦੇ ਸਨ ਜਿਵੇਂ ਇਹ ਕੋਟ ਦਾ ਹਿੱਸਾ ਹੀ ਹੋਵੇ ਸਾਡਾ ਵੀਰ ਨੇ ਬੁਲਾਏ ਤੀ ਬਾਉ ਲੱਗਦਾ ਜੇਬ ਵਿੱਚ ਰਮਾਲ ਰੱਖਦਾ ਕਾਹੀ ਦਾ ਇਸ ਤਰ੍ਹਾਂ ਲੋਕੀਤਾਂ ਵਿੱਚ ਜੇ ਗਰਾਉਂਦਾ ਏ ਡੇਰਾ ਮਾਂ ਡੇਰਾ ਬਾਬਾ ਨਾਨਕ ਦੇ ਸਾਹਮਣੇ ਆਵੇ ਬੇਬੇ ਨਾਨਕੀ ਨੇ ਜਿਹੜਾ ਰਮਾਲ ਕੱਢਿਆ ਹੋਇਆ ਹੈ ਉਹ ਵੱਡਾ ਹੈ ਤੇ ਜੇਬ ਵਿੱਚ ਤਾਂ ਪੈ ਨਹੀਂ ਸਕਦਾ ਯਕੀਨਨ ਉਸ ਸਮੇਂ ਇਹ ਰਮਾਲ ਥਾਲਮਾ ਤੇ ਰੱਖਣ ਲਈ ਅਤੇ ਕੋਈ ਨਿੱਕਾ ਮੋਟਾ ਸਮਾਨ ਰੱਖਣ ਦੇ ਲਈ ਬਣਦੇ ਸਨ ਡੇਰਾ ਰਬਣਾ ਨਾਨਕ ਜਿੱਥੇ ਗੁਰੂ ਨਾਨਕ ਸਾਹਿਬ ਦਾ ਚੋਰਾ ਸੰਭੇ ਪਿਆ ਹੈ ਉੱਥੇ ਇਹ ਰਮਾਲ ਵੀ ਸੀਸੇ ਦੇ ਬਸੇ ਵਿੱਚ ਮਲਬਾ ਕੇ ਰੱਖਿਆ ਹੋਇਆ ਹੈ ਕਿਹਾ ਜਾਂਦਾ ਹੈ ਕਿ ਇਹ ਰਮਾਲ ਬੇਬੇ ਨਾਨਕੀ ਨੇ ਆਪਣੇ ਹੱਥਾਂ ਨਾਲ ਤਿਆਰ ਕਰਕੇ ਆਪਣੇ ਵੀਰ ਨੂੰ ਦਿੱਤਾ ਸੀ ਰਮਾਲ ਪਹਿਲਾਂ ਕੱਪੜੇ ਦੇ ਹੀ ਬਣਦੇ ਸਨ ਜਿਨ੍ਹਾਂ ਉੱਤੇ ਰੇਸ਼ਮੀ ਧਾਗੇ ਦੀ ਕਢਾਈ ਕੀਤੀ ਹੁੰਦੀ ਸੀ ਇਸ ਦੀਆਂ ਕਿਨਾਰੀਆਂ ਉੱਤੇ ਨਿੱਕੀ-ਨਿੱਕੀ ਮਗਜੀ ਲੱਗੀ ਹੁੰਦੀ ਸੀ ਬਾਦ ਵਿੱਚ ਜਿਆਦਾ ਕਰੋਸੀ ਦੀ ਕਢਾਈ ਹੋਣ ਲੱਗੀ ਤਾਂ ਸਾਰਾ ਰਮਾਲੀ ਰੇਸ਼ਮੀ ਧਾਗੇ ਜਾਂ ਸੁਕਤੀ ਧਾਗੇ ਨਾਲ ਲੱਗਾ। ਇਹਨਾਂ ਰਮਾਲਾਂ ਵਿੱਚ ਤਰ੍ਹਾਂ ਤਰ੍ਹਾਂ ਦੀ ਕਢਾਈ ਕੀਤੀ ਹੁੰਦੀ ਸੀ। ਸਗਨ ਦੇ ਕੰਮਾਂ ਵਿੱਚ ਕਢਾਈ ਦੇ ਰਮਾਲਾਂ ਇਥਾਂ ਸੂਹੇ ਤੇ ਸਗਨ ਮਤੇ ਰੰਗਾਂ ਦੇ ਰੇਸ਼ਮੀ ਰਮਾਲ ਵਰਤੇ ਜਾਂਦੇ ਸਨ। ਸਗਨ ਦਾ ਉੱਤੇ ਇਹੀ ਰੇਸ਼ਮੀ ਰਮਾਲ ਪਾਏ ਜਾਂਦੇ ਹੁੰਦੇ। ਜਿਹੜੇ ਰਮਾਲ ਨੇ ਨਿਸ਼ਾਨੀਆਂ ਵਿੱਚ ਦਿੱਤੇ ਜਾਂਦੇ ਸਨ ਉਹ ਬਰੀਕ ਮਲਮਲ ਜਾਂ ਲੱਠੇ ਦੇ ਹੁੰਦੇ ਸਨ ਇਹਨਾਂ ਉੱਤੇ ਕੁੜੀਆਂ ਆਪ ਫੁੱਲ ਬੁਥੀਆਂ ਪਾਉਂਦੀਆਂ ਸਨ ਅੱਥੀ ਕੱਢੇ ਰਮਾਲ ਦੀ ਨਿਸ਼ਾਨੀ ਸਦਾ ਦੀਵੇ ਦਾ ਜਗਦੀ ਰਹਦੀ ਹੈ ਤੇਰੇ ਹੱਥ ਰਮਾਲ ਮਿੱਤੋਂ ਕੱਢਿਆ ਜਾਨ ਨਾਲੋਂ ਪਿਆਰਾ ਲੱਗਦਾ ਕਿੱਥੇ ਰੱਖਾਂ ਨਹੀਂ ਲੁਕਾ ਕੇ ਮੈਂ ਬੱਤੀਏ ਜੇਬ ਵਿੱਚ ਰਹਿ ਜਗਦਾ ਕਈ ਕੁੜੀਆਂ ਜੋ ਖਰੋ ਠਾ ਲੈਂਦੀਆਂ ਸਨ ਉਹ ਰਮਾਲ ਉੱਤੇ ਮਿੱਤਰਾਂ ਦਾ ਨਾਮ ਵੀ ਲਿਖ ਲੈਂਦੀਆਂ ਲਿਖ ਲੈਂਦੀਆਂ ਉਹ ਸਨ ਤਾਂ ਕਿ ਕਾਸੀ ਪਾਸੇ ਸਫਰਲੇ ਰੇਸਮੀ ਵਿੱਚ ਖਾਲੀ ਥਾਂ ਛੜਤਾ ਫਿਰ ਅੱਧੀ ਰਾਤ ਉੱਠ ਕੇ ਰਮਾਲ ਤੇ ਮਿੱਤਰਾਂ ਦਾ ਨਾਮ ਲਿਖਦਾ ਫਿਰ ਵਿਦੇਸ਼ ਤੁਰਨ ਲੱਗੀ ਤਾਂ ਰਾਂਝੇ ਮਿੰਤਾ ਕਰਨ ਲੱਗੇ ਕਿ ਸਾਨੂੰ ਆਪਣੇ ਹੱਥ ਦਾ ਕੱਢਿਆ ਇੱਕ ਕਰਮਾਲ ਹੀ ਦੇ ਜਾ ਹੀਰ ਕਹਿਣ ਲੱਗੀ ਲੈ ਕੇ ਆਈਆਂ ਰਮਾਲ 12 ਸ਼ਹਿਰ ਤੋਂ ਇੱਕ ਇੱਕ ਚੱਕੋ ਵੇ ਲਵੋ ਤਦੋਂ ਰਾਝੇ ਕਹਿਣ ਲੱਗੇ ਸਾਨੂੰ ਦੇਗੀ ਐ ਰਮਾਲ ਕੋੜੇ ਨਕਲੀ ਆਪ ਤੂੰ ਜਹਾਜ਼ ਚੜ ਗਈ ਲੋਕ ਹੋ ਰਹੇ ਰਮਾਲ ਘੱਟ ਹੀ ਰੱਖਦੇ ਹਨ ਜੋ ਕੁੜੀਆਂ ਸਕੂਲੀ ਕਾਲਜੀ ਜਾਂਦੀਆਂ ਨੇ ਉਹ ਨੈਟ ਤੇ ਕੇਡਿੰਗ ਕਰਦੀਆਂ ਨੇ ਉਹ ਰਮਾਲ ਕੱਢਦੀਆਂ ਹੀ ਨਹੀਂ ਹੁਣ ਤਾਂ ਇਹ ਹੱਥ ਦੇ ਘਟੇ ਰਮਾਲ ਅਖਾਰੇ ਦੇ ਲੋਕ ਗੀਤਕਾਰ ਵੀ ਲੋਕ ਗੀਤਕਾਰ ਹੀ ਬਖਾ ਸਕਦੇ ਹਨ। ਉਹਨਾਂ ਦੇ ਬਸਾਂ ਬੱਚੇ 55 ਰੁਪਏ ਨੂੰ ਬੰਨਸ ਬੰਨੇ ਰਮਾਲ ਮਿਲਦੇ ਹਨ। ਹਲਮਾਨਾ ਵੀ ਲੋੜ ਲੈਪ ਕਨਾਨ ਵੀ ਘਟਾ ਦੁੱਤੀ ਹੈ। ਪਰ ਰਮਾਲ ਸਾਡੇ ਵਿਰਸੇ ਦਾ ਬੜਾ ਨੌਜਕ ਜਿਹੜਾ ਹਿੱਸਾ ਹੈ। ਸੋ ਇਹ ਤੇ ਜੀ ਅੱਜ ਵੀ ਰਮਾਲ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਵੀ ਵਧੀਆ ਲੱਗੀ ਹੋਵੇ ਜੀ। ਤੋਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪ੍ਰਾਣੀ ਜੀ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਤੇ ਦੇਵਾਂ ਗੋਦੇ ਬਾਰੇ ਜਾਣਕਾਰੀ। ਸੋ ਅੱਜ ਲਈ ਇੰਨਾ ਹੀ ਰੱਬ ਰੱਖਾ। ਸ਼ੁਕਰੀਆ, ਧੰਨਵਾਦ।